ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਗੁਰਦੁਆਰਾ ਆਏ ਹਾਂ ਪੰਜੋਖਰਾ ਸਾਹਿਬ ਅੰਬਾਲੇ ਕੋਲ। ਲੋ ਜੀ, ਆਪਾਂ ਚੱਲਦੇ ਹਾਂ ਅੱਗੇ, ਮੱਥਾ ਟੇਕਦੇ ਹਾਂ। ਅੱਜ ਇਕੱਠ ਬਹੁਤ ਜ਼ਿਆਦਾ ਆ, ਭੀੜ ਬਹੁਤ ਜ਼ਿਆਦਾ ਆ ਅੱਜ ਤਾਂ। ਤੇ ਅੱਜ ਹੈਗੀ ਪੰਚਮੀ, ਪੰਚਮੀ ਕਰਕੇ ਅੱਜ ਇਕੱਠ ਬਹੁਤ ਹੈ ਇੱਥੇ। ਕਹਿੰਦੇ ਇੱਥੇ ਪੰਚਮੀ ਬਹੁਤ ਭਰਦੀ ਆ। ਤੇ ਲੋ ਜੀ, ਆਪਾਂ ਚੱਲਦੇ ਹਾਂ, ਇਕੱਠ ਬਹੁਤ ਜ਼ਿਆਦਾ ਹੈ। ਹੁਣ ਅੰਦਰ ਚੱਲਦੇ ਹਾਂ ਆਪਾਂ, ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ, ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ, ਨਾਲੇ ਅੰਦਰ ਚੱਲਦੇ ਹਾਂ ਆਪਾਂ। ਤੇ ਲੋ ਜੀ, ਇਹ ਸਰੋਵਰ ਗੁਰਦੁਆਰਾ ਸਾਹਿਬ। ਤੇ ਬਾਹਰ ਪਹਿਲਾਂ ਸਰੋਵਰ 'ਚ ਚਲੇ ਗਏ ਸੀ ਇਸ਼ਨਾਨ ਕਰਨ। ਦੇਖੋ ਸਰੋਵਰ ਕਿੱਡਾ ਵੱਡਾ ਸਰੋਵਰ। ਤੇ ਲੋ ਜੀ, ਤੇ ਚੱਲਦੇ ਹਾਂ, ਪਹਿਲਾਂ ਇਸ਼ਨਾਨ ਕਰਦੇ ਹਾਂ।
ਚਲੋ ਚਲੋ।
ਜਨਮ ਜਨਮ ਕੇ ਦੁੱਖ ਨਿਵਾਰੇ, ਜਨਮ ਜਨਮ ਕੇ ਦੁੱਖ ਨਿਵਾਰੇ, ਸੁਖ ਆਪੇ ਕਰਨੇ ਮੇਰਾ
ਚਲੋ ਚਲੋ।
ਪਿਆਸ ਮਨ ਲਾਗੀ ਦਰਸ ਤੇਰੇ ਕੀ, ਪਿਆਸ ਮਨ ਲਾਗੀ।
ਲੋ ਜੀ ਵਾਹਿਗੁਰੂ ਜੀ, ਰਾਤ ਆਪਾਂ ਨੇ ਦਹੀਂ ਜਮਾਤਾ ਸੀਗਾ, ਦੁੱਧ ਗਰਮ ਕਰਕੇ ਜਮਾਤਾ ਤੇ ਹੁਣ ਲਗਾਤੀ ਆ ਮਧਾਣੀ। ਇੱਧਰ ਆਪਾਂ ਕੱਪੜੇ ਧੋ ਦਨੇ ਆ, ਮਸ਼ੀਨ ਲਗਾ ਦਨੇ ਆ। ਪਹਿਲਾਂ ਬੇਟੇ ਦੇ ਕੱਪੜੇ ਧੋਦਾ, ਫਿਰ ਉਹਨੇ ਲੈ ਕੇ ਜਾਣੇ ਹੋਣਗੇ ਕੱਲ੍ਹ ਨੂੰ ਚਿੱਟੇ। ਤੇ ਇੱਧਰ ਆਪਾਂ ਮੱਖਣ ਕੱਢ ਲੈਂਦੇ ਹਾਂ, ਮਧਾਣੀ ਸਾਫ਼ ਕਰਦੇ ਨੇ। ਪਹਿਲਾਂ ਮਧਾਣੀ ਸਾਫ਼ ਕਰਦੇ ਹਾਂ ਤੇ ਨਾਲ ਹੀ ਕੱਪੜੇ ਧੋਈ ਜਾਣਗੇ ਆਪਣੇ, ਫਿਰ ਰੋਟੀ ਲਾ ਲਾਂਗੇ। ਤੇ ਲੋ ਜੀ, ਹੁਣ ਕੱਢੀਏ ਆਪਾਂ ਮੱਖਣ ਤੇ ਕਰ ਦਈਏ ਮਧਾਣੀ ਸਾਫ਼। ਪਹਿਲਾਂ ਆਲੇ ਦੁਆਲੇ ਸਾਫ਼ ਕਰਦੀ ਸੀਗੀ ਮੈਂ, ਕਈ ਵਾਰੀ ਘੁੰਮ ਜਾਂਦੀ ਆ ਮਧਾਣੀ, ਲੱਸੀ ਡੁੱਲ ਜਾਂਦੀ ਆ। ਤੇ ਲਓ ਜੀ, ਹੁਣ ਪਹਿਲਾਂ ਕਰੀਏ ਆਪਾਂ ਮਧਾਣੀ ਸਾਫ਼, ਫੁੱਲ ਸਾਫ਼ ਕਰਦੇ। ਹੁਣ ਦੁੱਧ ਵੱਡੇ ਪਤੀਲੇ 'ਚ ਪਾ ਲੈਣੇ, ਇਹਦੇ ਕਰਕੇ ਮੈਂ ਫਾਰ ਇੱਧਰ ਨੂੰ ਘੁਮਾ ਲਈ ਇਹਨਾਂ ਦੇ। ਤੇ ਲਓ ਜੀ, ਹੁਣ ਕੱਢੀਏ ਮੱਖਣ ਆਪਾਂ। ਮਧਾਣੀ ਸਾਫ਼ ਕਰਤੀ, ਹੁਣ ਮੱਖਣ ਕੱਢਦੇ ਹਾਂ। ਤੇ ਇੱਧਰ ਲਗਾਤੀ ਆ ਮਸ਼ੀਨ, ਕੱਪੜੇ ਮੈਂ ਧੋ ਤੇ। ਤੇ ਹੁਣ ਇਹ ਹੈਗੀ ਗਰਮ ਚਾਦਰ, ਹੁਣ ਇਹ ਗਰਮ ਚਾਦਰ ਕਿਵੇਂ ਸੁਕਾਵਾਂ, ਕਿਵੇਂ ਔਖਾ ਬੜਾ ਏ, ਇਹ ਦਿਖਾਉਣੇ ਆ ਤੁਹਾਨੂੰ। ਮੈਂ ਇਹਦੇ ਵਿੱਚ ਪਾ ਲੈਣੀ ਆ, ਹੈ ਨਾ, ਭਾਰੀ ਬਹੁਤ ਆ, ਫਿੱਕਣ ਝੱਲਣੀ ਵੀ ਔਖੀ ਆ। ਤੇ ਲੋ ਜੀ, ਇਹਦੇ ਵਿੱਚ ਪਹਿਲਾਂ ਪਾ ਲਈ ਤੇ ਇਹ ਹੁਣ ਲਗਾ ਕੇ ਢੱਕਣ ਇਹਨੂੰ ਸੁਕਾ ਲੈਂਦੇ ਹਾਂ। ਲਓ ਜੀ, ਸੁੱਕ ਗਈ ਆ, ਨਿਚੋੜਤਾ ਗੰਦਾ ਪਾਣੀ, ਸਰਫ ਜਿਹੜਾ ਹੈਗਾ ਸੀਗਾ ਸਾਰਾ ਨਿਚੋੜਤਾ। ਹੁਣ ਮੈਂ ਦੁਬਾਰੇ ਇਹਦੇ ਵਿੱਚ ਨਿਚੋੜ ਲੈਂਦੀ ਹਾਂ, ਇਹਨੂੰ ਝੱਲ ਲੈਂਦੀ ਹਾਂ ਇੱਕ ਵਾਰੀ ਫੇਰ। ਇੱਕ ਭਾਰੀ ਬਹੁਤ ਆ ਨਾ, ਭਾਰੀ ਕਰਕੇ ਚੱਕਣੀ ਵੀ ਬਹੁਤ ਔਖੀ ਆ। ਫਿਰ ਮੈਂ ਚੱਕ ਕੇ ਹੁਣ ਇਹਦੇ 'ਚ ਝੱਲ ਲੈਂਦੀ ਹਾਂ ਇਹਨੂੰ। ਅਤੇ ਝੱਲ ਕੇ ਵੈਸੇ ਤਾਂ ਪਹਿਲਾਂ ਨਾਲੋਂ ਫਰਕ ਪੈ ਗਿਆ, ਗੰਦਾ ਜਿਹਾ ਪਾਣੀ ਤਾਂ ਨਿਕਲ ਗਿਆ ਸਰਫ ਵਾਲਾ। ਅਤੇ ਲਓ ਜੀ, ਹੁਣ ਫਿਰ ਇਹਦੇ ਵਿੱਚ ਇੱਕ ਵਾਰੀ ਫੇਰ ਸੁਕਾ ਲਈ ਆ। ਫੋਨ ਮੈਂ ਰੱਖਤਾ ਸੀਗਾ, ਹੁਣ ਇੱਕ ਵਾਰੀ ਇਹਦੇ ਵਿੱਚ ਫੇਰ। ਹੁਣ ਤਾਂ ਵੈਸੇ ਗੰਦਾ ਪਾਣੀ ਹੈ ਨਹੀਂ, ਸਾਫ਼ ਆ, ਪਰ ਮੈਨੂੰ ਸਬਰ ਨਹੀਂ ਆਉਂਦਾ ਜਿੰਨਾ ਚਿਰ ਮੈਂ ਝੱਲਣਾ ਤਿੰਨ ਪਾਣੀਆਂ 'ਚ, ਦੋ 'ਚ। ਅਤੇ ਲਓ ਜੀ, ਇਹਦੇ 'ਚ ਝੱਲਦੇ ਹਾਂ, ਹੁਣ ਪਾਣੀ ਸਾਫ਼ ਆ। ਵੈਸੇ ਹੁਣ ਤਾਂ ਨਿਚੋੜ ਕੇ ਵੀ ਵਧੀਆ ਨਿਕਲ ਜਾਂਦਾ, ਪਰ ਸਬਰ ਜਿਹਾ ਨਹੀਂ ਹੁੰਦਾ ਨਾ, ਹੈ ਨਾ, ਉਹ ਨਹੀਂ ਹੁੰਦਾ ਦੁਬਾਰੇ ਆਦਤ ਆ ਜਿਹੜੀ। ਅਤੇ ਦੇਖੋ, ਪਾਣੀ ਤਾਂ ਸਾਫ਼ ਆ, ਹੁਣ ਇੱਕ ਵਾਰੀ ਫੇਰ ਝੱਲ ਲੈਣੀ ਇਹਨੂੰ। ਝੱਲ ਕੇ ਲਓ ਜੀ ਸੁਕਾ ਲਈ ਆ, ਵਧੀਆ ਨਿਕਲ ਗਈ, ਪਾਣੀ ਸਾਫ਼ ਹੋ ਗਿਆ, ਵਧੀਆ ਨੁੱਚੜ ਗਈ। ਇੱਕਣ ਸੁਖਾਲਾ ਹੈ ਨਾ ਭਾਰੀ ਕੱਪੜੇ ਝੱਲਣੇ ਧੋਣੇ। ਅਤੇ ਲਓ ਜੀ, ਕੱਪੜੇ ਸੁੱਕਣੇ ਪਾਤੇ ਨੇ ਮੈਂ ਸਾਰੇ, ਧੁੱਪ ਵਧੀਆ ਸੀਗੀ, ਧੋ ਕੇ ਸਮਾਰ ਕੇ ਸਾਰੇ ਚਿੱਟੇ ਧੋਤੇ, ਸਾਰੇ ਕੱਪੜੇ ਸੁੱਕਣੇ ਪਾਤੇ ਨੇ। ਉਹ ਬੇਟੀ ਦੀ ਰਜਾਈ ਪਾਤੀ ਸੁੱਕਣੀ, ਕੰਬਲ ਫਿਰ ਉਹ ਲੈ ਕੇ ਜਾਊਗਾ। ਮੈਂ ਕਿਹਾ ਧੁੱਪ ਨਿਕਲ ਜੂਗੀ, ਲੱਗ ਜੂਗੀ, ਮੁਸਕ ਜਿਹਾ ਨਿਕਲ ਜੂਗਾ।
ਲੋ ਜੀ, ਕੱਪੜੇ ਸੁੱਕਣੇ ਪੈ ਗਏ ਸਾਰੇ ਆਪਣੇ, ਸੁੱਕੀ ਜਾਣਗੇ ਇੰਨੇ ਫਿਰ ਲਾ ਲਾਂਗੇ। ਅਤੇ ਪੱਗਾਂ ਮੈਂ ਪਹਿਲਾਂ ਪਾਤੀਆਂ ਸੀਗੀਆਂ, ਪਹਿਲਾਂ ਧੋਤੀਆਂ ਨੇ। ਹੁਣ ਆਪਾਂ ਦੇਖਦੇ ਹਾਂ, ਦਾਲ ਧਰਦੇ ਹਾਂ ਅੱਜ ਹਾਰੇ 'ਚ। ਅਤੇ ਲਓ ਜੀ, ਹਾਰੇ 'ਚ ਅੱਗ ਬਾਲਤੀ ਮੈਂ, ਗੋਹਾ ਲਗਾ ਤਾ ਏ। ਗੋਹਾ ਲਗਾ ਕੇ ਪਤੀਲੇ 'ਚ ਪਾ ਲਈ ਸੀਗੀ ਮੈਂ ਦਾਲ। ਇੰਨੇ ਮੱਗ ਜੇ ਜਾਵੇ ਅੱਗ, ਫਿਰ ਧਰ ਦੂੰਗੀ। ਅਤੇ ਲਓ ਜੀ, ਮੈਂ ਕਾਗਜ਼ ਕੂਗਜ਼ ਜਿਹੇ ਫੂਕਤੇ ਸੀਗੇ, ਮੈਂ ਕਿਹਾ ਸਾਫ਼ ਹੋ ਜਾਊਗਾ, ਇੰਨੇ ਮੱਚ ਜੂਗੀ ਅੱਗ। ਚਿਮਟੇ ਨਾਲ ਸੈੱਟ ਕਰਦੀ ਸੀਗੀ, ਪੋਚਾ ਲਗਾਤਾ ਸੀਗਾ ਅੱਜ ਮੈਂ। ਇੱਧਰ ਦਾਲ ਪਾਤੀ, ਨੂਣ ਪਾਤੀ, ਹਲਦੀ ਪਾਤੀ, ਹਰੀਆਂ ਮਿਰਚਾਂ ਫਿਰ ਮੈਂ ਮਸਾਲੇ 'ਚ ਭੁੰਨ ਲੂੰਗੀ। ਲਓ ਜੀ, ਦਾਲ ਧਰਤੀ ਆ ਹਾਰੇ 'ਚ ਆਪਾਂ ਨੇ। ਹਾਰੇ 'ਚ ਧਰ ਕੇ ਹੁਣ ਚੱਲਦੇ ਅੰਦਰ ਆਪਾਂ। ਅੰਦਰ ਆਪਾਂ ਨੇ ਮਸਾਲਾ ਭੁ ਰਗੜ ਲਿਆ ਸੀਗਾ, ਰਗੜ ਕੇ ਹੁਣ ਮੈਂ ਭੁੰਨਦੀ ਹਾਂ ਮਸਾਲਾ। ਹਰੀ ਮਿਰਚ ਪਾ ਲਈ, ਅਦਰਕ, ਹਰੀ ਮਿਰਚ, ਪਿਆਜ਼ ਪਾ ਕੇ ਹੁਣ ਇਹਨੂੰ ਮਸਾਲੇ ਨੂੰ ਭੁੰਨਦੀ ਹਾਂ ਮੈਂ ਇਹਨੇ। ਅਤੇ ਲਓ ਜੀ, ਮਸਾਲਾ ਭੁੰਨ ਲਈਏ, ਦਾਲ ਆਪਾਂ ਲਾ ਲਈਏ, ਫਿਰ ਹੇਠੋਂ ਚੱਕ ਲਿਆਵਾਂਗੇ ਅਤੇ ਫਿਰ ਰਲਾ ਲਾ ਰਲਾ ਲੂੰਗੀ ਇਹਦੇ ਵਿੱਚ ਮੈਂ। ਰੋਟੀ ਫਿਰ ਲਾਉਂਗੀ ਠਹਿਰ ਕੇ, ਹੈ ਨਾ, ਥੋੜ੍ਹਾ ਜਿਹਾ ਰੋਟੀ ਫਿਰ ਮੈਂ ਠਹਿਰ ਕੇ ਲਾਉਂਦੀ ਹਾਂ। ਅਤੇ ਲਓ ਜੀ, ਹੁਣ ਥੱਲੇ ਲੱਗਣ ਲੱਗ ਗਿਆ ਮਸਾਲਾ ਆਪਣਾ। ਮਸਾਲਾ ਰਿੱਝ ਗਿਆ ਏ, ਦਾਲ ਵੀ ਰਿੱਝ ਗਈ ਆਪਣੀ, ਅੰਦਰ ਚੱਕ ਲਿਆ ਏ। ਪਹਿਲਾਂ ਮੈਂ ਰੋਟੀ ਲੱਗਦੀ ਸੀਗੀ, ਫਿਰ ਮੈਂ ਕਿਹਾ ਮਸਾਲਾ ਨਾਲ ਰਲਾ ਦਾਂ ਇਹਦੇ, ਘੁੰਮੀ ਜਾਂਦਾ ਇੱਕ ਤਾਂ ਪੰਗਾ। ਇਹਦੇ 'ਤੇ ਧਰ ਦੇਣੀ, ਇਹਦੇ 'ਤੇ ਤਵਾ ਧਰ ਦੇਣੀ ਇੱਕ ਪਾਸੇ। ਲਓ ਜੀ, ਦਾਲ ਪਾ ਦਈਏ ਹੁਣ ਆਪਾਂ ਇਹਦੇ ਵਿੱਚ।